ਮੈਂ ਸਤਨਾਮ ਸਿੰਘ ਪੰਨੂ। ਅੱਜ ਆਪਾਂ ਜੋ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਪਰਿਸਥਿਤੀਆਂ ਬਣੀਆਂ ਨਵੀਆਂ, ਕੇਂਦਰ ਸਰਕਾਰ ਨੇ ਘਬਰਾਹਟ 'ਚ ਆਣ ਕੇ ਜੀ ਜਗਜੀਤ ਸਿੰਘ ਡੱਲੇਵਾਲ ਨੂੰ ਜਬਰੀ ਹਿਰਾਸਤ 'ਚ ਲਿਆ ਰਾਤ, ਉਹਦੇ ਬਾਰੇ ਗੱਲਬਾਤ ਕਰਨੀ ਆ। ਮੇਰੇ ਵੀਰੋ, ਵੀਡੀਓ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ। ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਤੇ ਪਿਛਲੇ ਨੌਂ ਮਹੀਨੇ ਤੋਂ ਵੱਧ ਸਮੇਂ ਤੋਂ ਆਪਣੀ ਹੱਕੀ ਮੰਗਾਂ ਲਈ ਮੋਰਚੇ ਚੱਲ ਰਹੇ ਆ। ਸਰਕਾਰ ਗੁੰਗੀ ਬੋਲੀ ਹੋ ਕੇ ਬੈਠੀ ਹੋਈ ਆ। ਸ਼ੁਭਕਰਨ ਸਿੰਘ ਦੀ ਸ਼ਹੀਦੀ ਹੋਈ ਆ ਪੁਲਿਸ ਦੀ ਗੋਲੀ ਨਾਲ ਇੱਕੀ ਫਰਵਰੀ ਨੂੰ। ਉਸ ਤੋਂ ਬਾਅਦ ਪੈਂਤੀ ਕਿਸਾਨ ਹੋਰ ਸ਼ਹੀਦੀਆਂ ਪ੍ਰਾਪਤ ਕਰ ਗਏ ਆ। ਚਾਰ ਸੌ ਤੋਂ ਵੱਧ, ਸਾਢੇ ਚਾਰ ਸੌ ਦੇ ਲਾਗੇ ਬੰਨੇ ਜਿਹੜੇ ਕਿਸਾਨ ਆ ਉਹ ਜ਼ਖਮੀ ਹੋਏ ਆ, ਬੀਬੀਆਂ ਜ਼ਖਮੀ ਹੋਈਆਂ, ਮਜ਼ਦੂਰ ਜ਼ਖਮੀ ਹੋਏ ਆ। ਇੰਨਾ ਵੱਡਾ ਜ਼ੁਲਮ ਜ਼ਬਰ ਪਹਿਲਾਂ ਹੀ ਸਰਕਾਰ ਰੋਜ਼ ਕਰ ਰਹੀ ਹੈ। ਉਹਦੇ ਵਿੱਚੋਂ ਦੋਨਾਂ ਫੋਰਮਾਂ ਵੱਲੋਂ ਫੈਸਲਾ ਕਰਕੇ ਸ਼ਾਂਤੀਪੂਰਨ ਤਰੀਕੇ ਨਾਲ ਆਪਣੇ ਸੰਘਰਸ਼ ਨੂੰ ਅੱਗੇ ਵਧਾਉਂਦਿਆਂ ਹੋਇਆਂ ਛੱਬੀ ਨਵੰਬਰ ਤੋਂ ਅੱਜ ਤੋਂ ਮ+ਰ+ਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਨੇ ਖਨੌਰੀ ਬਾਰਡਰ ਤੇ ਬੈਠਣਾ ਸੀ ਤੇ ਐਲਾਨ ਸੀ ਵੀ ਜੇ ਉਹਨਾਂ ਦੀ ਜਾਨ ਦੀ ਆਹੂਤੀ ਹੋ ਜਾਂਦੀ ਫਿਰ ਦੂਸਰਾ ਆਗੂ ਬੈਠੇਗਾ, ਉਹਦੀ ਡੈੱਡ ਬੋਡੀ ਦਾ ਸਤਿਕਾਰ ਨਹੀਂ ਕੀਤਾ ਜਾਵੇਗਾ। ਫਿਰ ਜੇ ਉਹਦੀ ਵੀ ਦੂਸਰੇ ਦੀ ਸ਼ਹੀਦੀ ਹੋ ਜਾਂਦੀ ਹੈ ਫਿਰ ਤੀਸਰਾ ਬੈਠੇਗਾ, ਫਿਰ ਚੌਥਾ ਬੈਠੇਗਾ। ਇਸੇ ਤਰ੍ਹਾਂ ਛੱਬੀ ਨਵੰਬਰ ਤੋਂ ਠੀਕ ਦਸ ਦਿਨ ਬਾਅਦ ਸ਼ੰਭੂ ਬਾਰਡਰ ਤੋਂ ਕੰਧ ਵਾਲੇ ਬੰਨੇ ਨੂੰ, ਦਿੱਲੀ ਵਾਲੇ ਬੰਨੇ ਨੂੰ ਜਿਹੜਾ ਕੂਚ ਕਰਨ ਦਾ ਐਲਾਨ ਕੀਤਾ ਹੋਇਆ ਵਾ। ਮੇਰੇ ਮੇਰੀ ਅਗਵਾਈ 'ਚ, ਸੁੰਦਰ ਚੌਟਾਲਾ ਦੀ ਅਗਵਾਈ 'ਚ ਉਹ ਜਥਾ ਜਿਹੜਾ ਵਾ ਉਹਨੇ ਕੂਚ ਕਰਨਾ ਵਾ ਸ਼ਾਂਤੀਪੂਰਨ ਤਰੀਕੇ ਨਾਲ, ਖਾਲੀ ਹੱਥਾਂ ਨਾਲ। ਰੋਜ਼ ਕਹਿ ਰਹੇ ਆ ਵੀ ਤੁਸੀਂ ਖਾਲੀ ਹੱਥਾਂ ਨਾਲ ਦਿੱਲੀ ਜਾਣਾ ਤੇ ਚੱਲ ਜਾਓ, ਟਰੈਕਟਰ ਟਰਾਲੀਆਂ ਨਾ ਖੜੋ ਨਾਲ। ਤਾਂ ਅਸੀਂ ਖਾਲੀ ਹੱਥਾਂ ਨਾਲ ਚੱਲੇ ਆ। ਉਹ ਵੀ ਸਰਕਾਰ ਅਗਾੜੀ ਇੱਕ ਚੁਣੌਤੀ ਹੈ ਵੀ ਕੀ ਖਾਲੀ ਹੱਥਾਂ ਨਾਲ ਲੰਘਣ ਦਿੰਦੇ ਉੱਥੋਂ ਸਾਨੂੰ ਇਹ, ਜਾਂ ਉੱਥੇ ਸਾਨੂੰ ਲੰਘਣ ਦੇਣਗੇ ਜਾਂ ਫਿਰ ਗੋਲੀਆਂ ਮਾਰਨਗੇ। ਅਸੀਂ ਹਰ ਇਹਨਾਂ ਦੇ ਹਰਬੇ ਵਾਸਤੇ ਤਿਆਰ ਆ ਤੇ ਜਾਂ ਸਾਡੀਆਂ ਮੰਗਾਂ ਮੰਨਣ ਮੰਨਣਗੇ। ਤਿੰਨ ਹੀ ਆਪਸ਼ਨ ਆ, ਜਾਂ ਮੰਗਾਂ ਮੰਨਣ, ਜਾਂ ਗੋਲੀਆਂ ਮਾਰਨ ਤੇ ਜਾਂ ਫਿਰ ਉੱਥੋਂ ਲੰਘਣ ਦੇਣ। ਇਸੇ ਤਰੀਕੇ ਨਾਲ ਸਰਕਾਰ ਨੇ ਘਬਰਾਹਟ ਕੇ ਘਬਰਾ ਕੇ, ਮੋਦੀ ਸਰਕਾਰ ਪੂਰੀ ਘਬਰਾਹਟ ਵਿੱਚ ਹੈ, ਪੂਰੀ ਤਰ੍ਹਾਂ ਡਰੀ ਹੋਈ, ਅੰਦਰੋਂ ਡਰੀ ਹੋਈ ਹੈ। ਉਹਦਾ ਡਰ ਸਾਹਮਣੇ ਆ ਗਿਆ। ਉਹਨਾਂ ਰਾਤ ਹੀ ਜਗਜੀਤ ਸਿੰਘ ਡੱਲੇਵਾਲ ਨੂੰ ਜਬਰੀ ਗ੍ਰਿਫਤਾਰ ਕਰ ਲਿਆ, ਕਿਸੇ ਅਣਦੱਸੀ ਥਾਂ ਤੇ ਲੈ ਗਏ ਆ। ਤੇ ਇਹਦਾ ਮਤਲਬ ਕੀ ਨਿਕਲਦਾ? ਇਹਦਾ ਮਤਲਬ ਇਹ ਨਿਕਲਦਾ ਵੀ ਸਰਕਾਰ ਸਰਕਾਰ ਕਿਸ ਤਰੀਕੇ ਨਾਲ ਆਪਣੇ ਲੋਕਾਂ ਨਾਲ ਵਿਵਹਾਰ ਕਰਦੀ ਹੈ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇਹਦੀ ਸਖਤ ਨਿਖੇਧੀ ਕਰਦੇ ਹਾਂ।
ਤੇ ਨਾਲ ਹੀ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੂੰ, ਬੀਬੀਆਂ ਨੂੰ, ਪੰਜਾਬ ਦੇਸ਼ ਭਰ ਦੀਆਂ ਨੂੰ ਅਪੀਲ ਕਰਦੇ ਹਾਂ, ਸੱਦਾ ਦਿੰਦੇ ਹਾਂ ਵੀ ਹੁਣ ਆ ਤਾਂ ਨਾ ਵੇਖੋ, ਆਪਣੀਆਂ ਫਸਲਾਂ ਦੀ ਲੜਾਈ, ਆਪਣੀ ਨਸਲ ਦੀ ਲੜਾਈ, ਆਪਣੀ ਜ਼ਮੀਨ ਦੀ ਲੜਾਈ, ਆਪਣੀ ਹੋਂਦ ਦੀ ਲੜਾਈ, ਆਪਣੇ ਵਜੂਦ ਦੀ ਲੜਾਈ ਹੈ, ਆਪਣੀ ਆਣ ਬਾਣ ਸ਼ਾਨ ਦੀ ਲੜਾਈ ਹੈ। ਤੇ ਇੱਧਰ ਬਾਰਡਰਾਂ ਵੱਲ ਵੀਰਾਂ ਘੱਲ ਦਿਓ, ਖਨੌਰੀ ਵੱਲ, ਸ਼ੰਭੂ ਵੱਲ ਤੇ ਰਤਨਪੁਰੇ ਬਾਰਡਰ ਤੇ ਜਿਹੜਾ ਰਾਜਸਥਾਨ 'ਚ, ਉਧਰ ਵੀਰਾਂ ਘੱਤੋ। ਤੇ ਨਾਲ ਹੀ ਇੱਕ ਇਹ ਭੁਲੇਖਾ ਤੁਹਾਡੇ ਚੋਂ ਨਿਕਲ ਜਾਣਾ ਚਾਹੀਦਾ ਵੀ ਪੰਜਾਬ ਦੀ ਸਰਕਾਰ ਵੱਖਰੀ ਹੈ ਜਾਂ ਕੇਂਦਰ ਦੀ ਸਰਕਾਰ ਵੱਖਰੀ ਹੈ। ਇਹ ਸਟੇ ਇੱਕੇ ਤਰ੍ਹਾਂ ਕੰਮ ਕਰ ਰਹੇ ਆ, ਕਾਰਪੋਰੇਟ ਦੇ ਸੇਵਾਦਾਰ ਬਣ ਕੇ ਉਹਨਾਂ ਦੀਆਂ ਨੀਤੀਆਂ ਨੂੰ ਇਹ ਲਾਗੂ ਕਰ ਰਹੇ ਆ, ਜੋ ਉੱਤੋਂ ਹੁਕਮ ਆਉਂਦੇ ਇਹਨਾਂ ਨੂੰ ਵਰਲਡ ਬੈਂਕ ਤੋਂ, ਮੁਦਰਾ ਕੋਸ਼ ਤੋਂ ਜਾਂ ਵਿਸ਼ਵ ਵਪਾਰ ਸੰਸਥਾ ਤੋਂ, ਉਹ ਇਹ ਲਾਗੂ ਕਰਦੇ। ਅਮਰੀਕੀ ਸਾਮਰਾਜ ਦੀਆਂ ਸੰਸਥਾਵਾਂ ਜਿਹੜੀਆਂ ਕੰਮ ਕਰ ਰਹੀਆਂ ਦੁ- ਦੁਨੀਆ 'ਚ, ਉਹਨਾਂ ਤਹਿਤ ਇਹ ਕੰਮ ਕਰ ਰਹੇ ਆ। ਉਹਦੇ ਤਹਿਤ ਇੱਕੇ ਤਰ੍ਹਾਂ ਜੋ ਕੇਂਦਰ ਸਰਕਾਰ ਜਿਹੜੀ ਚਲਾ ਰਹੀ ਹੈ, ਡੀਪ ਸਟੇਟ ਚਲਾ ਰਹੀ ਹੈ, ਉਹਦਾ ਜੋ ਹੁਕਮ ਆ ਉਸੇ ਤਰ੍ਹਾਂ ਥੱਲੇ ਉਹਨਾਂ ਨੇ ਇਹ ਜੁਆਇੰਟ ਐਕਸ਼ਨ ਕੀਤਾ ਵਾ। ਇਸ ਕਰਕੇ ਇਹਨਾਂ ਨੂੰ ਵੱਖਰਿਆਂ ਤੌਰ ਤੇ ਨਹੀਂ ਵੇਖ ਸਕਦੇ। ਇਹ ਸਾਰੇ ਹੀ ਨਿੱਜੀਕਰਨ ਦੀਆਂ ਕਾਰਪੋਰੇਟ ਪੱਖੀ ਨੀਤੀਆਂ ਨਾਲ ਕਿਸਾਨਾਂ ਦਾ ਕਿੱਤਾ ਖੋਹਣ ਵਾਸਤੇ, ਕਿਸਾਨਾਂ ਦੀ ਜ਼ਮੀਨ ਖੋਹਣ ਵਾਸਤੇ ਸਾਰੇ ਇੱਕਮਤ ਆ। ਇੱਕੋ ਨੀਤੀ ਇਹਨਾਂ ਦੀ। ਇਥੋਂ ਐ ਪਤਾ ਆਪਾਂ ਨੂੰ ਸਾਹਮਣੇ ਹੋਣਾ ਚਾਹੀਦਾ। ਇਸ ਲਈ ਇਸ ਲਈ ਜੋ ਵੀ ਇਹ ਸਰਕਾਰ ਨੇ ਇਹ ਕਾਰਵਾਈ ਕੀਤੀ ਆ, ਇਹ ਇਹਦੇ ਨਾਲ ਸੰਘਰਸ਼ ਹੋਰ ਤੇਜ਼ ਹੋਊਗਾ, ਨਾ ਕਿ ਸੰਘਰਸ਼ ਠੰਡਾ ਹੋਊਗਾ ਜਾਂ ਕਮਜ਼ੋਰ ਹੋਊਗਾ, ਸਗੋਂ ਹੋਰ ਤੇਜ਼ ਹੋਊਗਾ, ਮਜ਼ਬੂਤ ਹੋਊਗਾ। ਜਬ ਜਬ ਬਾਣ ਲੱਗੇ ਤਬੇ ਰੋਸ ਜਾਗੇ। ਸਾਡਾ ਤਾਂ ਇਤਿਹਾਸ ਹੀ ਨਾਬਰੀ ਦਾ ਵਾ। ਇਸ ਕਰਕੇ ਇਹ ਇਹ ਸੰਘਰਸ਼ ਦੇ ਅੱਗੇ ਕੇਂਦਰ ਸਰਕਾਰ ਨੂੰ ਗੋਡੇ ਟੇਕਣੇ ਪੈਣਗੇ। ਤੇ ਉਹਦੇ ਲਈ ਮੇਰੇ ਵੀਰੋ ਐ ਤਿਆਰ ਬਰ ਤਿਆਰ ਹੋ ਜਾਓ, ਐ ਆਪਣੇ ਆਪ ਨੂੰ ਤਿਆਰੀਆਂ ਜਿਹੜੀਆਂ ਤੁਸੀਂ ਕਰ ਰਹੇ ਜੋ, ਹੋਰ ਜ਼ੋਰ ਨਾਲ ਕਰੋ, ਹੋਰ ਲੋਕਾਂ ਤੱਕ ਆਪਣੀ ਗੱਲ ਖੜੋ। ਤੇ ਨਾਲ ਹੀ ਦੋਨਾਂ ਫੋਰਮਾਂ ਵੱਲੋਂ ਅੱਜ ਜੋ ਜਗਜੀਤ ਸਿੰਘ ਡੱਲੇਵਾਲ ਨੂੰ ਜਬਰੀ ਚੁੱਕ ਲਿਆ ਗਿਆ, ਉਹਦੇ ਥਾਂ ਦੇ ਉੱਤੇ ਜੋ ਬਦਲਵਾਂ ਪ੍ਰਬੰਧ ਕਰਨਾ ਉਹ ਦੋਨੋਂ ਫੋਰਮ ਸਲਾਹ ਕਰਕੇ ਕਰਨਗੇ। ਤੇ ਇਸ ਤੋਂ ਇਲਾਵਾ ਨਾਲ ਹੀ ਅੱਜ ਕੀ ਐਕਸ਼ਨ ਕਰਨੇ ਆਪਾਂ, ਅੱਜ ਕੀ ਪ੍ਰਤੀਕਰਮ ਕਰਨਾ ਵਾ, ਉਹਦੇ ਬਾਰੇ ਵੀ ਦੋਨੇ ਫੋਰਮ ਮੀਟਿੰਗ ਲਾ ਕੇ ਤੁਹਾਨੂੰ ਬਹੁਤ ਜਲਦੀ ਆਪਣਾ ਫੈਸਲਾ ਸੁਣਾਉਣਗੇ। ਜੋ ਵੀ ਫੈਸਲਾ ਆ ਜੇ ਉਹਨੂੰ ਜਲਦ ਲਾਗੂ ਕਰ ਦਿਓ, ਜਲਦ ਲਾਗੂ ਕਰ ਦਿਓ ਤੇ ਆਪਣੇ ਕਮਰ ਕੱਸੇ ਕਰ ਲਓ। ਹੁਣ ਕੁਝ ਵੀ ਹੋਰ ਚੀਜ਼ਾਂ ਸਾਡੇ ਸਾਹਮਣੇ ਨਹੀਂ ਹੋਣੀਆਂ ਚਾਹੀਦੀਆਂ। ਸਾਡੇ ਸਾਹਮਣੇ ਮੋਰਚੇ ਨੂੰ ਮਜ਼ਬੂਤ ਕਰਨਾ, ਆਪਣੀਆਂ ਮੰਗਾਂ ਮਨਵਾਉਣੀਆਂ, ਆਪਣੇ ਹੱਕ ਲੈਣੇ, ਆਪਣੇ ਵਜੂਦ ਦੀ, ਆਪਣੀ ਹੋਂਦ ਦੀ ਰਾਖੀ ਕਰਨੀ, ਇਹ ਸਵਾਲ ਸਭ ਤੋਂ ਵੱਡਾ ਵਾ। ਤੇ ਉਹਦੇ ਲਈ ਮੇਰੇ ਵੀਰੋ ਮੈਂ ਜਿਹੜਾ ਵਾ ਤੁਹਾਨੂੰ ਇਹੀ ਅਪੀਲ ਕਰਦਾ ਵੀ ਆਪਾਂ ਆਪਾਂ ਇਹ ਸੰਘਰਸ਼ ਤੇਜ਼ ਕਰਨਾ ਵਾ ਤੇ ਹਰ ਹਾਲ 'ਚ ਇਹ ਲੜਾਈ ਜਿੱਤਣੀ ਆ, ਜਿੱਤਣੀ ਆ ਤੇ ਜਿੱਤਣੀ ਆ।